ਦੀ। ਉਹ ਠਾਕਰੇ ਸਾਲਾ ਪਾਗਲ ਹੈ, ਇਹ ਗੱਲ ਕਹਿ ਕੇ ਕਹਿ ਤਾਂ ਦਿੱਤੀ, ਕਾਂਗਰਸ ਨੂੰ ਫਾਇਦਾ ਹੋ ਗਿਆ, ਵੋਟ ਕਾਂਗਰਸ ਦੀ ਬਣ ਗਈ, ਸਾਰੀ ਸਿੱਖਾਂ ਦੀ ਪੱਕੀ ਹੋ ਗਈ।
ਆਹ ਉਹਦਾ ਫਾਇਦਾ ਹੋਣਾ ਹੀ ਹੈ।
ਉਹ ਚੱਲਦੀ ਤਾਂ ਸਿਆਸਤ ਹੈ ਸਾਰੀ।
ਉਹਨਾਂ ਨੇ ਉੱਥੇ ਦੀ ਵੋਟ ਜਿਹੜੀ ਸਿੱਖਾਂ ਦੀ ਯਾਰ ਇੱਥੇ ਦੀ ਹਮਦਰਦੀ ਲੈ ਗਈ ਕਾਂਗਰਸ। ਫੇਰ ਸ਼ਰਾਰਤਾਂ ਬਹੁਤ ਡੂੰਘੀ ਚਾਲ ਹੈ ਇਹਦੇ ਵਿੱਚ। ਔਰ ਉਹਨਾਂ ਨੂੰ ਕੁਛ ਕਿਹਾ ਨਹੀਂ, ਢਿੱਲ ਦੇ ਦਿੱਤੀ
ਹਾਂ, ਢਿੱਲ ਦੇ ਦੀ ਗੱਡੀ ਗੁੱਡੀ ਤੋੜੀ ਗਏ। ਹਾਂ ਹਾਂ।
ਜਾਂ ਥੋੜੀ ਤਾੜੀ ਗਏ, ਫਿਰ ਪਿੱਛੋਂ ਛਿੱਤਰ ਵੀ ਮਾਰਤੇ
ਹਾਂ।
ਦੋ ਚਾਰ ਦੇ, ਦੂਜਿਆਂ ਨੇ ਕਹਿ ਵੀ ਦਿੱਤਾ ਵੀ ਗਲਤ ਹੈ।
ਉਹ ਮਾਫੀ ਵੀ ਮੰਗ ਲਈ ਉਹਨਾਂ ਨੇ, ਅੰਦੋਲਨ ਵਾਪਸ ਲੈ ਲਿਆ।
ਹਾਂ,
ਨਾ, ਰਿਕਾਰਡਿੰਗ ਹੋ ਰਹੀ ਹੈ। ਚੁੱਪ ਚੱਲ ਪੈਂਦਾ ਪੈਸੇ
ਬੀਜੇਪੀ ਜੇ ਤਾਂ ਮਦਦ ਕਰਦੀ ਹੈ ਉਹਦੀ ਉੱਥੇ।
ਕਿੱਥੋਂ ਹੁੰਦਾ?
ਭੂਲਣ ਹਾਰੇ, ਤੁਮ ਸਮਰੱਥ ਅਗਣਤ ਅਪਾਰੇ।
ਸਾਥ ਸਾਥ ਸਭ ਭੁੱਲਣ ਆ ਰਹੇ, ਜੀਵ ਤਾਂ ਸਾਥ ਸਾਥ ਭੁੱਲਣ ਆ ਰਿਹਾ, ਇੱਕ ਸਾਹ ਦੇ ਨਾਲੇ ਭੁੱਲ ਜਾਂਦਾ। ਤੁਮ ਸਮਰੱਥ ਅਗਣਤ ਅਪਾਰੇ, ਤੂੰ ਸਮਰੱਥ ਅਗਣਤ ਕਾਤੇ ਲਿਖਿਆ ਲਫ਼ਜ਼ ਅਗਣਤ? ਤੇਰੇ ਵਰਗਾ ਹੋਰ ਕੋਈ ਸਮਰੱਥ ਨਹੀਂ। ਅਗਣਤ ਦਾ ਮਤਲਬ ਇਹ ਨਹੀਂ ਹੈਗਾ ਵੀ ਤੂੰ ਪਹਿਲੇ ਨੰਬਰ ਦਾ ਸਮਰੱਥ ਹੈ, ਕੋਈ ਦੂਏ ਨੰਬਰ ਦਾ ਸਮਰੱਥ ਹੈ, ਕੋਈ ਤੀਏ ਨੰਬਰ ਦਾ ਸਮਰੱਥ ਹੈ, ਕੋਈ ਅੱਠਵੇਂ ਨੰਬਰ ਦਾ ਸਮਰੱਥ ਹੈ। ਤੇਰੇ ਵਰਗਾ ਸਮਰੱਥ ਕੋਈ ਹੋਰ ਹੈ ਹੀ ਨਹੀਂ, ਇਸ ਗਿਣਤੀ 'ਚ ਨਹੀਂ ਆਉਂਦਾ ਕੋਈ ਨੰਬਰ ਹੀ ਨਹੀਂ ਕੋਈ ਇੱਧਰ। ਇਸ ਲਾਈਨ 'ਚੋਂ ਇਕੱਲਾ ਹੀ ਸਮਰੱਥ ਹੈ ਤੂੰ, ਇਸ ਲਾਈਨ 'ਚ ਹੋਰ ਕੋਈ ਜੀਵ ਤਾਂ ਸਾਰੇ ਤੇਰਾ ਦਿੱਤਾ ਖਾਂਦੇ ਨੇ, ਸਮਰੱਥ ਕੀ ਹੋਣਾ ਇਹਨਾਂ ਨੂੰ? ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਮਾਸ। ਉਹ ਤਾਂ ਤੇਰੇ ਹੁਕਮ ਚੱਲਦੇ ਨੇ, ਉਹ ਤਾਂ ਸਮਰੱਥਾ ਹੈ ਹੀ ਨਹੀਂ ਹੋਰ ਕਿਸੇ ਤੇ ਸਿਵਾ ਸਮਰੱਥਾ ਕਿਸੇ 'ਚ ਕੁਛ ਹੈ ਹੀ ਨਹੀਂ ਜਦ, ਤੇ ਫਿਰ ਨੰਬਰ ਸ਼ੁਮਾਰ ਕਿੱਥੋਂ ਆਊਗਾ? ਅਗਣਤ ਹੈ, ਗਿਣਤੀ ਤੋਂ ਪਰੇ ਹੈ। ਜੇ 1 2 3 4 ਸਮਰੱਥ ਨੇ, ਚੌਥੇ ਨੰਬਰ ਦਾ ਅੱਠਵੇਂ ਨੰਬਰ ਤੇ ਟੀਮ ਆਈ ਹੈ ਜੀ, ਜਾਂ 10ਵੇਂ ਨੰਬਰ ਤੇ ਆਈ ਹੈ, ਐ ਕੋਈ ਹੈ ਨਹੀਂ, ਦੂਜਾ ਹੈ ਹੀ ਨਹੀਂ, ਇਸ ਲਾਈਨ ਦੇ ਵਿੱਚ ਨਹੀਂ ਲੱਗਿਆ ਹੋਇਆ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨ ਨੇ ਨਾ, ਉਹ ਕੱਟਤੇ
ਹੂੰ ਹੂੰ।
ਸਾਰੇ, ਗੁਰਪੀਰ ਕੱਟਤੇ, ਜਿਨ੍ਹਾਂ ਦੀਆਂ ਲਿਖੀਆਂ ਹੋਈਆਂ ਬੜੀਆਂ ਸਾਖੀਆਂ ਜੀ ਸਭ ਕੱਟ। ਗੱਲ ਕੁਝ ਹੋਰ ਕਹਿਤੀ, ਕੱਟਤੇ ਸਾਰੇ।
ਅਗਣਤ ਕਹਿਣ ਦੇ ਪਿੱਛੇ ਵੀ ਕੋਈ ਗੱਲ ਤਾਂ ਹੈ ਨਾ।
ਹਾਂ,
ਹੁਣ ਇਹ ਬੁੱਝਣ ਵਾਲੀ ਗੱਲ ਹੈ, ਗੱਲ ਕੀ
ਇਹੀ ਸੋਧਨ ਸੋਧ ਤੇ ਇਹੀ ਹੈ।
ਬੁੱਝਣ ਵਾਲੀ ਗੱਲ ਇਹੀ। ਅਗਣਤ ਲਫ਼ਜ਼ ਕਿਉਂ ਵਰਤਿਆ? ਅਗਣਤ ਅਸੀਂ ਕਹਿੰਦੇ ਸ਼ਿਵ ਜੀ ਦੇ ਹੱਥ 'ਚ ਆਏ, ਵਿਸ਼ਨੂੰ ਦੇ ਹੱਥ 'ਚ ਆਏ, ਬ੍ਰਹਮਾ ਦੇ ਹੱਥ 'ਚ ਆਏ। ਨੋ ਕਿਸੇ ਦੇ ਹੱਥ 'ਚ ਕੁਛ ਨਹੀਂ ਹੈ, ਕਿਸੇ ਦੇ ਹੱਥ 'ਚ ਕੁਛ। ਬਾਕੀ ਸਭ ਜੰਤ ਨੇ, ਇੱਕ ਤੂੰ ਹੈ, ਬਾਕੀ ਸਭ ਜੰਤ।
ਬਜਾਏ ਬਚਦੇ ਸਭ
ਫਿਰ ਜੰਤਾਂ ਕੇ ਬਸ
ਕੁਛ ਨਹੀਂ।
ਜਿਹੜਾ ਅੱਖ ਨੂੰ ਦੀਦਾ ਦੇਹਧਾਰੀ ਹੈ, ਸਭ ਜੰਤ ਨੇ।
ਸਭ ਕਰੇ ਕਰਾਇਆ।
ਕ੍ਰਿਸ਼ਨ ਨੂੰ ਕਹਿ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕੀਟ ਕੀੜਾ। ਕ੍ਰਿਸ਼ਨ ਨੂੰ ਕੀਟ ਕਾਹਤੇ ਕਿਹਾ, ਰਾਮ ਨੂੰ ਕੀਟ ਕਾਹਤੇ ਨਹੀਂ ਕਿਹਾ? ਰਾਮ ਨੂੰ ਕੀਟ ਨਹੀਂ ਕਿਹਾ ਕਿਤੇ ਵੀ।
ਹਾਂ।
ਰਾਮ ਅੰਦਰ ਸਭ ਘਟ ਰਾਮ ਬੋਲੇ। ਕ੍ਰਿਸ਼ਨ ਨੂੰ ਕੀਟ ਕਹਿਣ ਦਾ ਮਤਲਬ ਹੈ ਕ੍ਰਿਸ਼ਨ ਦੇਹਧਾਰੀ ਹੈ, ਕ੍ਰਿਸ਼ਨ ਮਨ। ਐਵੇਂ ਨਹੀਂ ਆਪਾਂ ਕਹਿੰਦੇ ਵੀ ਕ੍ਰਿਸ਼ਨ ਜਿਹੜਾ ਕਾਲਾ ਮਨ ਹੈ ਉਹ ਕ੍ਰਿਸ਼ਨ ਹੈ। ਕੀਟ ਕਹਿਤਾ ਨਾਲ ਤੁਹਾਨੂੰ ਦਸਮ ਦੀ ਬਾਣੀ ਚੋਂ ਸਾਰੇ ਸਬੂਤ ਮਿਲਣੇ ਨੇ ਬਹੁਤ, ਐ ਚੋਂ ਨਹੀਂ ਮਿਲਦੇ ਸਾਰੇ ਸਬੂਤ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕ੍ਰਿਸ਼ਨ ਕੀਟ ਹੈ, ਕੀਟ ਹੁੰਦਾ ਜਿਹੜਾ ਦੇਹਧਾਰੀ ਹੋਵੇ। ਰਾਮ ਕੀਟ ਨਹੀਂ, ਰਾਮ ਦੇ ਨਾਲ ਕੀਟ ਨਹੀਂ ਲੱਗਿਆ ਕਿਤੇ। ਰਾਮ ਜਿਹੜਾ ਹੈਗਾ ਸਾਧ ਅੰਦਰਲਾ, ਪਰਮਾਤਮਾ ਕਹਿ ਲਓ, ਬ੍ਰਹਮ ਕਹਿ ਲਓ, ਉਹਦੇ ਵਾਸਤੇ ਰਾਮ ਵਰਤਿਆ ਹੋਇਆ। ਜਿਹੜਾ ਜਨਮ ਲੈਂਦਾ ਸਰੀਰ ਚ ਆਉਂਦਾ, ਉਹਦੇ ਵਾਸਤੇ ਕ੍ਰਿਸ਼ਨ ਮਨ ਕਾਲਾ ਹੈ। ਇਹ ਸਾਰੀ ਫਿਲਾਸਫੀ ਉਹਨਾਂ ਦੀ ਬਦਲ ਜਾਂਦੀ ਹੈ। Dasam Granth ਔਰ ਇਹ ਦੋਏ ਰਲ ਕੇ ਬਦਲਦੇ ਨੇ। ਇਹ ਗੱਲ ਕ੍ਰਿਸ਼ਨ ਨੂੰ ਕੀਟ ਕੀ ਕੋਈ ਹਿੰਦੂ ਲਿਖ ਸਕਦਾ ਹੈ? ਲਿਖ ਦੂਗਾ? ਕੀਟ ਕੋਈ ਬੰਦਾ ਵੀ ਨਹੀਂ ਲਿਖ ਸਕਦਾ ਸਿਵਾਏ ਦਸਮ ਪਾਤਸ਼ਾਹ ਦੇ। ਕ੍ਰਿਸ਼ਨ ਕੁੱਟ ਕੇ ਮਾਰ ਦਿੰਦੇ ਅਗਲੇ।
ਹਾਂ।
ਕੀਟ ਲਿਖ ਦਿੰਦਾ, ਕੀਟ ਲਿਖਣ ਵਾਸਤੇ ਤਾਕਤ ਚਾਹੀਦੀ ਹੈ।
ਤੰਗ ਚਾਹੀਦੀ ਹੈਗੀ ਦੇਸ਼ 'ਚ।
ਕਿਹੜਾ ਕਵੀ ਲਿਖ ਦੂਗਾ ਕੀਟ ਦਸਮ ਪਾਤਸ਼ਾਹ ਨੂੰ? ਕਹਿੰਦੇ ਫਲਾਣੇ ਕਵੀ ਦੀ ਬਾਣੀ ਹੈ, ਢਿਮਕੇ ਕਵੀ ਦੀ ਬਾਣੀ ਹੈ। ਸਾਰੇ ਸਬੂਤ ਪਏ ਨੇ ਦਸਮ ਦੇ ਵਿੱਚ। ਉਹ ਮਾੜੀ ਜਿਹੀ ਕੋਈ ਗੱਲ ਲਿਖ ਦਿੰਦਾ, ਨਕਲੇ ਕਰੀ ਦੀ ਉਹਨੇ ਦਸਮ ਪਾਤਸ਼ਾਹ ਵਾਲੀ ਕਲਗੀ ਲਾ ਕੇ।
ਹਾਂ।
ਹਾਲਾਂਕਿ ਕਲਗੀ ਉਹ ਸਾਰਿਆਂ ਦੇ ਜਿਹੜੇ ਆ ਸਾਡੇ ਮਿਸਲਾਂ ਵਾਲੇ ਦੇ ਸਾਰਿਆਂ ਦੇ ਲੱਗੀ ਹੋਈ ਹੈ।
ਵਿਆਹ ਚ ਲਾਉਂਦੇ ਆ।